ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਿਨਾਂ ਦੇ ਵਿੱਚ ਪ੍ਰਾਪਰਟੀ ਦੇ ਰਿਲੇਟਡ ਬਹੁਤ ਕੁਝ ਨਵਾਂ ਆ ਰਿਹਾ ਹੈ। ਪਿਛਲੇ ਕਾਫੀ ਸਮੇਂ ਤੋਂ ਪ੍ਰਾਪਰਟੀ ਨੂੰ ਲੈ ਕੇ ਬੜੇ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ। ਪ੍ਰਾਪਰਟੀਆਂ ਮਹਿੰਗੀਆਂ ਹੋ ਰਹੀਆਂ ਨੇ ਜਾਂ ਫਿਰ ਬਹੁਤ ਜ਼ਿਆਦਾ ਹੇਠਾਂ ਆ ਰਹੀਆਂ ਨੇ, ਪ੍ਰਾਪਰਟੀ ਦੇ ਜਿਹੜੇ ਰੇਟ ਨੇ ਉਹ ਕਿੱਥੇ ਜਾ ਕੇ ਫਿਕਸ ਕੀਤੇ ਜਾਣਗੇ, ਤੇ ਨਾਲ ਦੀ ਨਾਲ ਧੋਖਾਧੜੀ ਦੇ ਮਾਮਲੇ ਵੀ ਬਹੁਤ ਸਾਰੇ ਸਾਹਮਣੇ ਆ ਰਹੇ ਸੀਗੇ। ਕਈ ਲਾਟਾਂ ਅਜਿਹੀਆਂ ਨੇ ਜਿਹੜੀਆਂ ਜਦੋਂ ਵਿਕਦੀਆਂ ਨੇ ਤੇ ਉਹਨਾਂ ਦਾ ਵੀ ਲੀਗਲ ਪ੍ਰੋਸੈਸ ਯਾਨੀ ਕਿ ਪੇਪਰ ਵਰਕ ਪ੍ਰੋਪਰ ਨਹੀਂ ਹੁੰਦਾ, ਉਹ ਕਿਵੇਂ ਵਿਕ ਰਹੀਆਂ ਨੇ, ਕੀ ਹੋ ਰਿਹਾ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਧੋਖਾਧੜੀ ਦੇ ਮਾਮਲੇ ਸਾਹਮਣੇ ਆ ਰਹੇ ਸੀਗੇ। ਇਹਨਾਂ ਦਾ ਮੁੱਖ ਕਾਰਨ ਕੀ ਹੈ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਐਡਵੋਕੇਟ ਜਗਮੋਹਨ ਸਿੰਘ ਜੀ ਜੁੜੇ ਹੋਏ ਨੇ। ਇਹਨਾਂ ਦੇ ਨਾਲ ਅਸੀਂ ਇਸ ਬਾਬਤ ਗੱਲਬਾਤ ਕਰਾਂਗੇ। ਜਗਮੋਹਨ ਸਿੰਘ ਜੀ, ਪ੍ਰਾਪਰਟੀਆਂ ਨੂੰ ਲੈ ਕੇ ਬਹੁਤ ਕੁਝ ਸਾਹਮਣੇ ਆ ਰਿਹਾ। ਪਹਿਲਾਂ ਤਾਂ ਮਾਰਕੀਟ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਹੀ ਗੱਲਬਾਤ ਛਿੜੀ ਹੋਈ ਸੀ ਵੀ ਪ੍ਰਾਪਰਟੀਆਂ ਦੇ ਰੇਟ ਕਿੱਥੇ ਜਾ ਕੇ ਰੁਕਣਗੇ, ਕੀ ਫਿਕਸ ਹੋਣਗੇ, ਤੇ ਉਹਦੇ ਨਾਲ ਦੀ ਨਾਲ ਹੀ ਨਾ ਇੱਕ ਘਪਲੇਬਾਜ਼ੀ, ਧੋਖਾਧੜੀ ਦੇ ਮਾਮਲੇ ਵੀ ਬਹੁਤ ਸਾਰੇ ਸਾਹਮਣੇ ਆ ਰਹੇ ਸੀਗੇ। ਸੋ ਤੁਹਾਡੇ ਕੋਲ ਕਿਹੜੀਆਂ ਰਿਪੋਰਟਾਂ ਪਹੁੰਚੀਆਂ, ਕੀ ਕੀ ਸ਼ਿਕਾਇਤਾਂ ਤੁਹਾਡੇ ਕੋਲ ਆ ਰਹੀਆਂ ਨੇ?
ਸ਼ੈਰੀ ਜੀ, ਤੁਹਾਡਾ thank you ਸਵਾਲ ਪੁੱਛਣ ਲਈ, ਬੜੀ ਮਿਹਰਬਾਨੀ, ਤੇ ਜਿਹੜੇ ਤੁਹਾਡੇ ਦਰਸ਼ਕ ਆ ਉਹਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਹੜਾ ਮੋਟੇ ਤੌਰ ਦੇ ਉੱਤੇ ਜਿਹੜੀ ਪ੍ਰੀ ਸੈਲਿੰਗ ਦੇ ਵਿੱਚ ਇਸ਼ੂਜ਼ ਆ ਰਹੇ ਆ, ਪ੍ਰਾਪਰਟੀਆਂ ਕੰਪਲੀਟ ਨਹੀਂ ਹੋ ਰਹੀਆਂ, ਇਸ ਤਰ੍ਹਾਂ ਦੇ ਇਸ਼ੂਜ਼ ਆ ਰਹੇ ਆ, ਜਿਹੜਾ ਮੈਂ ਤੁਹਾਡੇ ਧਿਆਨ ਚ ਲੈਣਾ ਚਾਹੁੰਦਾ, ਤੁਹਾਡੇ ਦਰਸ਼ਕਾਂ ਦੇ ਧਿਆਨ ਚ ਮੈਂ ਲੈ ਕੇ ਆਉਣਾ ਚਾਹੁੰਦਾ ਵੀ ਕਈ ਵਾਰੀ ਤਾਂ ਲੋਟਸ ਰੈਡੀ ਹੁੰਦੀਆਂ ਤੇ ਉਹਨਾਂ ਦੇ ਕੰਟਰੈਕਟ ਹੁੰਦੇ ਆ। ਕਈ ਵਾਰੀ ਜਿਹੜਾ ਮੋਟੇ ਤੌਰ ਤੇ ਜਿਹੜਾ ਦੇਖਣ ਵਿੱਚ ਆਇਆ ਵੀ ਪਿਛਲੀ ਤੇਜ਼ੀ ਆਈ ਜਦੋਂ ਪ੍ਰਾਪਰਟੀਆਂ ਦੀ, ਉਹਦੇ ਵਿੱਚ ਕਈ ਜਿਹੜੇ ਸੋ ਕਾਲਡ ਡਿਵੈਲਪਰ ਸੀ, ਜਿਨ੍ਹਾਂ ਦੇ ਮੈਚੁਰ ਨਹੀਂ ਸੀ ਹੱਲੇ ਕਈ ਬੰਦੇ, ਉਹਨਾਂ ਨੇ ਕਿਸੇ ਪ੍ਰਾਪਰਟੀ ਦਾ ਕੰਟਰੈਕਟ ਲਿਖ ਕੇ ਤੇ ਉਹਨੂੰ ਇਮੀਡੀਏਟਲੀ ਉਹਦੀ ਡਰਾਇੰਗ ਬਣਾ ਕੇ ਤੇ ਲੋਟਾਂ ਦੀ ਪ੍ਰੀ ਸੇਲ ਸ਼ੁਰੂ ਕਰ ਦਿੱਤੀ।
ਹੂੰ ਹੂੰ
ਜਿਹੜਾ BC ਦੇ ਵਿੱਚ ਲਾਅ ਆ, ਜਿਹੜੀ ਲੋਟਾਂ ਦੀ ਸੇਲ ਹੈ, ਕੌਂਡੋਜ਼ ਦੀ ਸੇਲ ਹੈ, ਜਿਹੜੀ ਪ੍ਰੀ ਸੇਲ ਹੈ, ਇਹ ਸਾਰੀ ਗਵਰਨ ਹੁੰਦੀ ਹੈ Real Estate Marketing and Development, ਰੈਡਮਾ ਹੈਗਾ, Real Estate Marketing Development Act ਹੈਗਾ ਸਾਡੇ ਕੋਲ।
ਹੂੰ ਹੂੰ ਹੂੰ
ਉਹਦੇ ਵਿੱਚ ਬੜੀ ਕਲੀਅਰ ਪ੍ਰੋਵੀਜ਼ਨ ਹੈ ਵੀ ਜਦੋਂ ਵੀ ਕੋਈ ਪ੍ਰਾਪਰਟੀ ਤੁਸੀਂ ਲੋਟ ਸਿੰਗਲ ਫੈਮਿਲੀ ਵੇਚਣੀ ਹੈ, ਉਹਦੇ ਵਾਸਤੇ ਉਹਦਾ ਪ੍ਰੀਲਿਮਿਨਰੀ ਲੇਆਊਟ ਅਪਰੂਵਲ ਨੂੰ ਕਹਿੰਦੇ PLA, ਉਸ ਮਿਊਨਿਸਪੈਲਿਟੀ ਦੇ ਕੋਲੋਂ ਹੋਣਾ ਚਾਹੀਦਾ।
ਹੂੰ ਹੂੰ
ਸੋ PLA ਤੱਕ ਅਪਰੂਵਲ ਤੱਕ ਕਾਫੀ ਲੰਬਾ ਪ੍ਰੋਸੈਸ ਹੈ।
ਹੂੰ ਹੂੰ
ਸੋ ਉਹ ਮਨਜ਼ੂਰੀ ਤੋਂ ਬਾਅਦ ਤੁਸੀਂ ਲੋਟਾਂ ਦੀ ਪ੍ਰੀ ਮਾਰਕੀਟਿੰਗ ਕਰ ਸਕਦੇ ਹੋ ਜਦੋਂ ਸਰਵਿਸਾਂ ਨਹੀਂ ਪਈਆਂ। ਹੁਣ ਇਹ ਤਾਂ ਹੈ ਪ੍ਰੋਸੈਸ ਦੀ ਗੱਲ। ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਡਿਪੋਜ਼ਿਟ ਦੇ ਸਕਦੇ ਹੋ ਤੇ ਡਿਪੋਜ਼ਿਟ ਟਰਸਟ ਰਹਿਣਾ ਚਾਹੀਦਾ।
ਹੂੰ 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 ਹੂੰ
ਜਦੋਂ ਉਹਨਾਂ ਦੀ ਫੋਰਥ ਰੀਡਿੰਗ ਹੋ ਗਈ, ਸਰਵਿਸਾਂ ਕੰਪਲੀਸ਼ਨ ਦੇ ਲਾਗੇ ਆ ਗਈਆਂ, ਤੇ ਤੁਸੀਂ ਡਾਇਰੈਕਟ ਡਿਪੋਜ਼ਿਟ ਵੀ ਦੇ ਸਕਦੇ ਹੋ ਅੰਡਰ ਸਰਟਨ ਕੰਡੀਸ਼ਨ ਜਿਹੜਾ ਡਿਵੈਲਪਰ ਮੀਟ ਕਰਦਾ।
ਹੂੰ ਹੂੰ ਹੂੰ
ਇਹ ਜਿਹੜੇ ਪ੍ਰੋਫੈਸ਼ਨਲ ਡਿਵੈਲਪਰਸ ਆ, ਉਹ ਬੜੇ ਚੰਗੇ ਤਰੀਕੇ ਨਾਲ ਇਸ ਤਰ੍ਹਾਂ ਹੀ ਕਰਦੇ ਆ।
ਹੂੰ ਹੂੰ
ਉਹ ਪ੍ਰਾਪਰਟੀ ਓਨ ਕਰਦੇ ਆ, ਡਿਵੈਲਪ ਕਰਦੇ ਆ, ਪ੍ਰੀ ਸੇਲ ਕਰਦੇ ਆ, ਪ੍ਰੋਪਰ ਡਾਕੂਮੈਂਟੇਸ਼ਨ ਹੁੰਦੀ ਹੈ।
ਹੂੰ
ਉਹਨਾਂ ਦੇ ਵਾਸਤੇ ਕੋਈ ਸਮੱਸਿਆ ਨਹੀਂ। ਹਾਂ, ਮਾਰਕੀਟ ਉੱਪਰ ਥੱਲੇ ਹੋ ਗਈ, ਉਹ ਇੱਕ ਡਿਫਰੈਂਟ ਸਮੱਸਿਆ ਹੈ।
ਹੂੰ ਹੂੰ ਹੂੰ
ਜਿਹੜੀ ਸਮੱਸਿਆ ਕਿੱਥੇ ਹੈ ਕਿ ਜਦੋਂ ਪ੍ਰਾਪਰਟੀਆਂ ਉੱਪਰ ਗਈਆਂ, ਜਿਨ੍ਹਾਂ ਦਾ ਪ੍ਰੋਫੈਸ਼ਨਲ ਪ੍ਰੋਫੈਸ਼ਨ ਨਹੀਂ ਸੀ, ਜਿਵੇਂ ਨਾ ਕਿਵੇਂ ਕਰਕੇ ਵੀ ਚਲੋ ਵੀ ਆਪਾਂ ਪ੍ਰਾਪਰਟੀ ਟਾਈ ਇਨ ਕਰੀਏ। ਟਾਈ ਇਨ ਕਰਕੇ ਇੱਕ ਡਰਾਇੰਗ ਬਣਾ ਲਈ, ਉਹਦੇ ਵਿੱਚ ਇੱਕ ਸਕੇਜੂਲ ਬਣਾ ਲਿਆ ਵੀ ਅਲਾਟਸ ਹੋ ਗਈਆਂ। ਉਹਨਾਂ ਦੀ ਐਪਲੀਕੇਸ਼ਨ ਵੀ ਨਹੀਂ ਹੋਈ ਅਜੇ ਕਿਤੇ ਔਰ ਜਿਹੜੀ ਪਾਰਟੀ ਲੋਟਾਂ ਵੇਚ ਰਹੀ, ਉਹਦੇ ਕੋਲ ਓਨਰਸ਼ਿਪ ਨਹੀਂ ਹੈ ਤੇ ਜਿਹੜੇ ਪੈਸਾ ਦੇਣ ਵਾਲੇ ਬਾਇਰਸ ਆ, ਉਹ ਉਹਨਾਂ ਨੇ ਦੇਖਿਆ ਨਹੀਂ, ਨਿਰਧਾਰਤ ਨਹੀਂ ਕੀਤਾ ਵੀ ਓਨਰ ਹੈ ਕਿ ਨਹੀਂ ਹੈ।
ਹੂੰ ਹੂੰ
ਉਹ ਇਸ ਤਰ੍ਹਾਂ ਦੇ ਕਾਫੀ ਕੇਸ ਆਏ ਆ ਜਿਹਦੇ ਵਿੱਚ ਉਹ ਮੁੜ ਕੇ ਪਾਰਟੀਆਂ ਨੇ ਪ੍ਰਾਪਰਟੀਆਂ ਕੰਪਲੀਟ ਨਹੀਂ ਕੀਤੀਆਂ ਤੇ ਜਿਹੜੇ ਉਹ ਪ੍ਰਪੋਜ਼ਡ ਬਾਇਰ ਸੀ, ਉਹਨਾਂ ਦੇ millions and millions of dollar ਜਿਹੜੇ ਆ, ਉਹ ਨੁਕਸਾਨ ਹੋ ਗਿਆ। ਬੜਾ ਵੱਡਾ ਨੁਕਸਾਨ ਹੋਇਆ ਇਹਦੇ ਵਿੱਚ। ਸੋ ਉਹਦੇ ਵਿੱਚ ਤੁਹਾਡੀ ਐਮਬੈਰਸਮੈਂਟ ਹੈ, ਤੁਹਾਡਾ ਪੈਸਾ ਨੁਕਸਾਨ ਹੁੰਦਾ, ਤੁਸੀਂ ਮੁਕੱਦਮੇਬਾਜ਼ੀ ਵਿੱਚ ਪੈਂਦੇ ਆ।
ਹੂੰ ਹੂੰ ਹੂੰ
ਸੋ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਤੁਹਾਡੀ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਵੀ ਬੰਦੇ, ਹੁਣ ਤਾਂ ਵੈਸੇ ਮਾਰਕੀਟ ਸਲੋ ਹੈ, ਪਰ ਅੱਗੇ ਤੋਂ ਵੀ ਜੇ ਕਿਸੇ ਨੇ ਇਸ ਤਰ੍ਹਾਂ ਕੋਈ ਲੋਟ ਲੈਣ ਦੀ ਸੋਚਦਾ, ਇਹ ਜ਼ਰੂਰ ਨਿਰਧਾਰਤ ਕਰੇ ਕਿ ਜਿਹੜਾ ਵੇਚਣ ਵਾਲਾ ਉਸ ਦਾ ਮਾਲਕ ਹੈ ਕਿ ਨਹੀਂ ਹੈ, ਉਹਦੇ ਕੋਲੋਂ ਉਸ ਮਿਊਨਿਸਪੈਲਿਟੀ ਦੇ ਵਿੱਚੋਂ ਰਿਕੁਆਇਰਡ ਅਪਰੂਵਲਸ ਹੈ ਜਾਂ ਨਹੀਂ।
ਹੂੰ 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 ਹੂੰ
ਐਟ ਲੀਸਟ ਉਹ PLA stage ਤੱਕ ਹੋਣਾ ਚਾਹੀਦਾ। PLA stage ਤੇ ਕੋਸ਼ਿਸ਼ ਇਹ ਕਰਨੀ ਚਾਹੀਦੀ ਕਿ ਜਿਹੜਾ ਡਿਪੋਜ਼ਿਟ ਹੈ, ਉਹ ਟਰਸਟ ਅਕਾਊਂਟ ਵਿੱਚ ਜਾਵੇ। ਜਦੋਂ ਉਹਨੇ ਬਾਕੀ ਦੀਆਂ ਕੰਡੀਸ਼ਨਸ ਮੀਟ ਕਰ ਲਈਆਂ, ਉਹ ਡਿਪੋਜ਼ਿਟ ਰਿਲੀਜ਼ ਕੀਤਾ ਜਾ ਸਕਦਾ ਡਿਵੈਲਪਰ ਨੂੰ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਡਿਵੈਲਪਰ ਫੈਸਿਲਿਟੇਟ ਹੋਣ। ਉਹਨਾਂ ਨੇ ਬੈਂਕਾਂ ਤੋਂ ਲੋਨ ਲੈਣੇ ਹੁੰਦੇ ਆ। ਉਹ ਸਾਰਾ ਇਹ ਸਿਸਟਮ ਇਸ ਤਰ੍ਹਾਂ ਕ੍ਰੀਏਟ ਕੀਤਾ ਹੋਇਆ। ਜੇ ਉਹਦੇ ਕੋਲ PLA ਹੈ, ਲਾਟਾਂ ਪ੍ਰੀ ਸੋਲਡ ਕਰਕੇ ਉਹਨਾਂ ਨੇ, ਡਿਵੈਲਪਰਸ ਨੇ ਬੈਂਕ ਤੋਂ ਲੋਨ ਲੈਣੇ ਹੁੰਦੇ ਆ, they can go to bank ਵੀ ਸਾਡਾ ਇਹਨਾਂ ਸੇਲ ਹੋ ਗਈ ਹੈ। ਪਰ ਦੂਜੇ ਪਾਸੇ ਜਿਹੜੀ ਕੌਂਡੋਜ਼ ਦੀ ਸੇਲ ਆ, ਉਹਦੇ ਵਿੱਚ ਇਸ ਤਰ੍ਹਾਂ ਨਹੀਂ ਬਹੁਤਾ ਧਿਆਨ ਵਿੱਚ ਆਇਆ।
ਹੂੰ ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਪ੍ਰਾਪਰਟੀ ਇਹਦੇ ਚ ਡਿਸਕਲੋਜ਼ਰ ਫਾਈਲ ਕਰਨਾ ਹੁੰਦਾ ਜੀ। ਜਿਹੜੇ developers are required to file a disclosure before early marketing starts.
ਹੂੰ ਹੂੰ
ਤੇ ਬਹੁਤੇ ਥਾਵਾਂ ਦੇ ਉੱਤੇ ਡਿਸਕਲੋਜ਼ਰ ਜਿਹੜਾ ਉਹਨਾਂ ਨੇ ਫਾਈਲ ਕੀਤਾ ਤੇ ਦੇਖਣ 'ਚ ਇਹ ਆਇਆ ਕਿ ਜਿਹੜਾ ਡਿਪੋਜ਼ਿਟ ਸੀ, ਉਹ ਟਰਸਟ ਵਿੱਚ ਸੀ। ਤੇ ਕਈ ਥਾਵਾਂ ਦੇ ਵਿੱਚ ਆਪਾਂ ਖਬਰਾਂ ਦੇਖੀਆਂ ਕਿ ਪ੍ਰੋਜੈਕਟ ਨਾ ਹੋਣ ਦੀ, ਕੰਪਲੀਟ ਹੋਣ ਦੀ ਸੂਰਤ ਵਿੱਚ ਜਾਂ ਕਈ ਥਾਵਾਂ ਤੇ ਪ੍ਰੀ ਮਾਰਕੀਟਿੰਗ ਦੇ ਵਿੱਚ ਕੌਂਡੋਜ਼ ਦੀ ਸੇਲ ਹੋ ਗਈ, ਪਰ ਅਨਫੋਰਚੂਨੇਟਲੀ ਸਰਕਮਸਟੈਂਸਸ ਇਦਾਂ ਦੇ ਹੋਏ ਕਿ ਵਿਆਜ ਵਧਣ ਨਾਲ ਜਾਂ ਕਾਸਟ ਇੰਨੀ ਐਸਕੇਲੇਟ ਹੋ ਗਈ ਕਿ ਡਿਵੈਲਪਰ ਉਹ ਆਪਣੀ ਕਮਿਟਮੈਂਟ ਫੁੱਲਫਿਲ ਨਹੀਂ ਕਰ ਸਕਦਾ ਤੇ ਕੁਝ ਥਾਵਾਂ ਤੇ ਲੋਕਾਂ ਨੂੰ ਡਿਪੋਜ਼ਿਟ ਵਾਪਸ ਆ ਗਏ।
ਹੂੰ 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 ਹੂੰ
ਪਰ ਫਿਰ ਵੀ ਉਹਨਾਂ ਦਾ ਲਾਸ ਆਫ ਓਪਰਚੁਨਿਟੀ ਤਾਂ ਹੋਇਆ। ਪਰ ਕਿਸੇ ਨਾ ਕਿਸੇ ਤਰ੍ਹਾਂ ਜੇ ਡਿਪੋਜ਼ਿਟ ਤੁਹਾਡੇ ਟਰਸਟ ਵਿੱਚ ਸੀ ਤਾਂ ਥੋੜੀ ਸਿਕਿਉਰਿਟੀ ਹੈ।
ਜੀ ਹੂੰ
ਸੋ ਉਹ ਉਸ ਪੱਖ ਦੇ ਉੱਤੇ, ਪਰ ਉੱਥੇ ਸਮੱਸਿਆ ਕੀ ਆਈ ਆ, ਇੱਕ ਥਾਂ ਕੁਝ ਦੇਖਣ ਦੇ ਵਿੱਚ ਇਹ ਆਈ ਆ ਕਿ ਜਦੋਂ ਮਾਰਕੀਟ ਵਿੱਚ ਤੇਜ਼ੀ ਆਈ, ਪਾਰਟਿਕੂਲਰਲੀ ਟਾਊਨ ਹੋਮਸ ਜਾਂ ਜਿਹੜੇ ਕੌਂਡੋਜ਼ ਸੀਗੇ, ਉਹ ਅਸਾਈਨਮੈਂਟ ਹੋ ਗਈ ਇੱਕ ਜੋ ਥਾਂ ਤੋਂ ਦੋ ਥਾਵਾਂ ਤੋਂ, ਤਿੰਨ ਥਾਵਾਂ ਤੋਂ।
ਹੂੰ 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 ਹੂੰ
ਔਰ ਉਸ ਤੇ ਜਿਹੜਾ ਅਖੀਰਲਾ ਅਲਟੀਮੇਟ ਅਸਾਈਨੀ ਹੈ, ਉਹ ਹੁਣ ਕੰਪਲੀਟ ਨਹੀਂ ਕਰ ਰਿਹਾ ਜਾਂ ਕਰ ਨਹੀਂ ਸਕਣ ਦੀ ਐਬਿਲਿਟੀ ਦੇ ਵਿੱਚ। ਉਹਦੇ ਵਿੱਚ ਡਿਵੈਲਪਰਸ ਨੇ, ਸਰਟਨ ਜਿਹੜੇ ਸੈਲਰਸ ਨੇ, ਮਤਲਬ ਨਾਟ ਡਿਵੈਲਪਰਸ ਪਾਰਟਿਕੂਲਰ, ਜਿਹੜੇ ਸੈਲਰਸ ਨੇ, ਉਹਨਾਂ ਨੇ ਇੱਕ ਚੇਨ ਹੋ ਗਈ ਮੁਕੱਦਮਿਆਂ ਦੀ। ਪਹਿਲਾਂ ਤਾਂ ਜਿਹੜਾ ਬਾਇਰ ਆ, ਬਾਇਰ ਤੋਂ ਬਾਅਦ ਜਿਹੜੇ ਸਬਸੀਕੁਐਂਟ ਅਸਾਈਨੀਜ਼ ਆ, ਸਾਰੇ ਹੀ ਉਹਦੇ ਚ ਲਪੇਟੇ ਗਏ।
ਹੂੰ ਹੂੰ
ਸੋ ਇਹਦੇ ਨਾਲ ਇੱਕ ਕਾਫੀ ਭਾਰੀ ਮੁਕੱਦਮੇਬਾਜ਼ੀ ਜਿਹੜੀ ਆ, ਇਹ ਮਾਰਕੀਟ ਦੇ ਵਿੱਚ ਚੱਲੀ ਹੈ।
ਜੀ ਬਿਲਕੁਲ
ਔਰ ਕਈ ਵਾਰੀ ਇੱਥੇ ਤੱਕ ਇਸ ਤਰ੍ਹਾਂ ਵੀ ਦੇਖਿਆ ਗਿਆ ਵੀ ਕੁਝ ਪ੍ਰੋਜੈਕਟਸ ਦੇ ਵਿੱਚ ਜਦੋਂ ਮਾਰਕੀਟ ਪੀਕ ਤੇ ਸੀ, ਉਦੋਂ ਲੋਕਾਂ ਨੇ ਟਾਊਨ ਹੋਮਸ, ਕੌਂਡੋਜ਼ ਜਾਂ ਹੋਰ ਪ੍ਰਾਪਰਟੀਆਂ ਲੈ ਲਈਆਂ।
ਹੂੰ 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 ਹੂੰ
ਉਹ ਕੰਪਲੀਟ ਨਹੀਂ ਸੀਗੀਆਂ। ਜਦੋਂ ਕੰਪਲੀਸ਼ਨ ਹੋਣ ਤੇ ਆਈ, ਹੁਣ ਉਹਨਾਂ ਦੀ ਮਾਰਕੀਟ ਦੇ ਵਿੱਚ ਪ੍ਰਾਈਸ ਘਟ ਗਈ ਤੇ ਉਹਨਾਂ ਦੀ ਅਪਰੇਜ਼ਲ ਉਨੀ ਨਹੀਂ ਆ ਰਹੀ ਕਰਕੇ ਉਹਨਾਂ ਨੂੰ ਫੰਡਿੰਗ ਨਹੀਂ ਮਿਲ ਰਹੀ ਤੇ ਉਹ ਕੰਪਲੀਟ ਨਹੀਂ ਕਰ ਸਕਦੇ, ਕੰਟਰੈਕਟ ਬ੍ਰੀਚ ਹੋ ਗਏ।
ਹੂੰ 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 ਹੂੰ
ਬ੍ਰੀਚ ਹੋਣ ਤੇ ਉਹਨਾਂ ਨੂੰ ਡਿਵੈਲਪਰਸ ਨੇ ਉਹਨਾਂ ਦਾ ਡਿਪੋਜ਼ਿਟ ਤਾਂ ਫੋਰਫੀਟ ਕਰ ਹੀ ਲਿਆ ਜਾਂ ਸੈਲਰਸ ਨੇ, ਤੇ ਨਾਲ ਨਾਲ ਉਹਨਾਂ ਨੂੰ ਜਿੰਨੇ ਦੀ ਘਾਟੇ 'ਚ ਵਿਕੀ ਆ, ਉਹਦੇ ਲਈ ਮੁਕੱਦਮਾ ਕਰਤਾ। ਇਹ ਵੀ ਇੱਕ ਲਿਟੀਗੇਸ਼ਨ ਕਾਫੀ ਵੱਡੀ ਚੱਲ ਰਹੀ ਹੈ। ਤੇ ਮੇਰੀ ਤਾਂ ਇਹ ਐਡਵਾਈਸ ਆ ਵੀ ਤੁਸੀਂ ਜੇ ਕੋਈ ਇਸ ਤਰ੍ਹਾਂ ਦੀ ਸਥਿਤੀ ਵਿੱਚ ਚਲੇ ਜਾਵੋ ਤੇ ਉਸ ਤਰੀਕੇ ਨੂੰ ਆਪਣੇ ਰੀਅਲਟਰਸ ਰਾਹੀਂ ਜਾਂ ਜਿਹੜੇ ਆਪਣੇ ਹੋਰ ਗੁੱਡ ਆਫਿਸਰ ਰਾਹੀਂ ਨੈਗੋਸ਼ੀਏਟ ਕਰਕੇ ਰਿਜ਼ੋਲਵ ਕਰੋ।
ਹੂੰ ਹੂੰ
ਜੇ ਨਹੀਂ ਹੁੰਦਾ, ਜਿਹੜਾ ਮੁਕੱਦਮੇਬਾਜ਼ੀ ਉਹ ਅਲਟੀਮੇਟ ਇੱਕ ਅਖੀਰਲਾ ਰਿਜ਼ੋਰਟ ਰਹਿੰਦਾ। Litigation should not be first resort, it should be last resort.
ਹੂੰ ਹੂੰ
ਜੇ ਪਾਰਟੀਆਂ ਕਿਸੇ ਤਰ੍ਹਾਂ ਮਿਲ ਮਿਲਾ ਕੇ ਆਪਣੇ ਡੈਮੇਜਸ ਨੂੰ ਮਿਟੀਗੇਟ ਕਰ ਸਕਦੀਆਂ, ਕਿਉਂਕਿ ਜੇ ਬਾਇਰ ਨੇ ਪ੍ਰਾਪਰਟੀ ਕੰਪਲੀਟ ਨਹੀਂ ਕੀਤੀ ਤਾਂ ਸੈਲਰ ਦੀ ਡਿਊਟੀ ਹੈਗੀ ਹੈ ਮਿਟੀਗੇਟ ਦਾ ਡੈਮੇਜਸ।
ਹੂੰ ਹੂੰ ਜੀ ਜੀ ਜੀ
ਤੇ ਜੇ ਰਿਜ਼ੋਲਵ ਹੋ ਜਾਏ ਤਾਂ ਚੰਗਾ, ਜੇ ਨਹੀਂ ਹੋਏ ਫਿਰ ਤਾਂ ਮੁਕੱਦਮੇਬਾਜ਼ੀ ਵਾਲੀ ਗੱਲ ਹੋ ਹੀ ਜਾਏਗੀ।
ਲੈਂਡਰਸ ਤੇ ਬਾਇਰਸ ਦੋਨਾਂ ਵਾਸਤੇ ਸਲਾਹ ਕੀ ਹੈ? ਔਰ ਬਾਇਰਸ ਕਿਹੜੀ ਇਹੋ ਜਿਹੀ ਮੇਨ ਗਲਤੀ ਕਰ ਲੈਂਦੇ ਨੇ ਕਿ ਉਹ ਸਿਰਫ ਇੱਕ ਸਾਈਨ ਲੱਗਿਆ ਹੁੰਦਾ ਹੈ ਕਿ ਹਾਂ, ਇਹ ਲਾਟ ਜਿਹੜੀ ਵਿਕਣ ਵਾਲੀ ਹੈ, ਲਿਖਿਆ ਹੋਇਆ ਨੰਬਰ ਤੇ ਕੰਟੈਕਟ ਕਰ ਲੈਂਦੇ ਨੇ? ਤੀਜੀ ਚੀਜ਼, ਕੀ ਬਾਇਰਸ ਨੂੰ ਇਹ ਰਾਈਟਸ ਹੈਗੇ ਆ ਕਿ ਉਹ ਜਿਹਦੇ ਕੋਲ ਵੀ ਇਹ ਲਾਟ ਖਰੀਦ ਰਹੇ ਨੇ, ਉਹਦੇ ਸੰਬੰਧੀ ਉਹ ਡਾਕੂਮੈਂਟਸ ਜਿਹੜੇ ਨੇ ਉਹਨਾਂ ਨੂੰ ਕਹਿ ਸਕਣ ਵੀ ਸਾਨੂੰ ਦਿਖਾਓ ਕਿਹਦੇ ਨਾਮ ਤੇ ਹੈ, ਕੌਣ ਹੈ ਇਹਨੂੰ ਵੇਚਣ ਵਾਲਾ? ਇਹ ਸਭ ਅਥਾਰਟੀ ਹੁੰਦੀ ਹੈ ਉਹਨਾਂ ਕੋਲ?
ਦੇਖੋ, ਬਹੁਤ ਥਾਵਾਂ ਤੇ ਰੀਅਲਟਰਸ ਰੈਪਰੈਜ਼ੈਂਟ ਕਰਦੇ ਆ। ਜੇ ਤੁਸੀਂ ਖੁਦ ਵੀ ਰੈਪਰੈਜ਼ੈਂਟ ਕਰਦੇ ਆ ਤੇ ਤੁਹਾਡੇ ਕੋਲ ਐਬਿਲਿਟੀ ਹੁੰਦੀ ਹੈ ਕਿ ਤੁਸੀਂ ਕਿਸੇ ਨੋਟਰੀ ਪਬਲਿਕ, ਕਿਸੇ ਵਕੀਲ ਕੋਲੋਂ ਤੁਸੀਂ ਉਸ ਦਾ ਟਾਈਟਲ ਸਰਚ ਕਰਵਾ ਸਕਦੇ ਹੋ, ਜੇ ਇਹਨਾਂ ਦਾ ਨਿਰਧਾਰਤ ਹੋ ਸਕਦਾ ਕਿ ਕੌਣ ਆਦਮੀ ਇਹਦਾ ਮਾਲਕ ਹੈ।
ਹੂੰ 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 ਹੂੰ
ਜਿਸ ਪਾਰਟੀ ਨਾਲ ਅਸੀਂ ਕੰਟਰੈਕਟ ਕਰ ਰਹੇ ਹਾਂ ਜਾਂ ਜਿਸ ਆਦਮੀ ਤੋਂ ਅਸੀਂ ਖਰੀਦ ਰਹੇ ਹਾਂ, ਇਹ ਉਹਦੀ ਦਸਤਖਤ ਨਹੀਂ। ਪਰ ਜਿਹੜੇ ਸਾਡੇ ਬ੍ਰਿਟਿਸ਼ ਕੋਲੰਬੀਆ ਦੇ ਰੀਅਲਟਰਸ ਆ, ਪ੍ਰੋਫੈਸ਼ਨਲ ਰੀਅਲਟਰਸ ਆ, ਉਹਨਾਂ ਦੇ ਕੋਲੇ ਸਾਰੇ ਟੂਲਸ ਹੁੰਦੇ ਆ ਜਿਹਦੇ ਰਾਹੀਂ ਬੜੇ ਆਰਾਮ ਨਾਲ ਉਹ ਤੁਹਾਨੂੰ ਟਾਈਟਲ ਸਰਚ ਦੀ ਕਾਪੀ ਕੱਢ ਕੇ ਦੇ ਸਕਦੇ ਆ, ਜਿਹਦੇ ਤੋਂ ਦੇਖਿਆ ਜਾ ਸਕਦਾ ਕਿ ਇਹਦਾ ਮਾਲਕ ਕੌਣ ਹੈ।
ਹੂੰ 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 ਹੂੰ
ਜੇ ਪ੍ਰੀ ਸੇਲ ਹੈ ਤੇ ਤਾਂ ਵੀ realtors are fully equipped, trained ਹੁੰਦੇ ਆ ਕਿ ਉਹ ਤੁਹਾਨੂੰ ਦੱਸ ਸਕਦੇ ਸਾਰਾ। ਪਰ ਜੇ ਤੁਸੀਂ ਇਨਫੋਰਮੇਸ਼ਨ ਪੁੱਛੋਗੇ ਨਹੀਂ, ਫਿਰ ਮੁਸ਼ਕਲ ਆ, ਪਰ ਤੁਹਾਨੂੰ ਇਨਫੋਰਮੇਸ਼ਨ ਪੁੱਛਣੀ ਚਾਹੀਦੀ ਹੈ।
ਹੂੰ ਹੂੰ ਹੂੰ
ਪਰ ਸਮੱਸਿਆ ਆਉਂਦੀ ਕਈ ਵਾਰੀ ਜਿੱਥੇ ਡਾਇਰੈਕਟ ਡੀਲਸ ਹੁੰਦੀਆਂ। ਜੇ ਤੁਹਾਡਾ ਕੋਈ, you not represented by realtor, ਤੁਸੀਂ ਡਾਇਰੈਕਟਲੀ ਕਿਸੇ ਮਾਲਕ ਨਾਲ ਜਾਂ ਵੇਚਣ ਵਾਲੇ ਨਾਲ ਗੱਲ ਕਰ ਰਹੇ ਹੋ, ਸੈਲਰ ਨਾਲ, ਫਿਰ ਥੋੜੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਅਜੇ ਵੀ ਕਾਨੂੰਨੀ ਤੌਰ ਤੇ ਜਿਹੜਾ ਕੇਵੀਏਟ ਐਮਪਟਰ ਦਾ ਇੱਕ ਪ੍ਰਿੰਸੀਪਲ ਹੈ, ਜਿਹਦਾ ਮਤਲਬ ਬਾਇਰਸ ਬੀ ਅਵੇਅਰ ਦਾ ਰੀਅਲ ਏਸਟੇਟ ਦੇ ਵਿੱਚ ਹਾਲੇ ਵੀ ਕਿਸੇ ਹੱਦ ਤੱਕ ਲੀਗਲੀ ਐਪਲੀਕੇਬਲ ਹੈ, ਨਾਟ ਇਨ ਆਲ ਸਰਕਮਸਟੈਂਸਸ।
ਹੂੰ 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 ਜੀ। ਹੂੰ
ਉਹਦੇ ਵਿੱਚ ਫਿਰ ਜਿਹੜੀ ਬਾਇਰ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਵੀ ਤੁਸੀਂ ਕੀ ਕੀ ਦੇਖਣਾ, ਉਹਦੇ ਵਿੱਚ ਆਪਣਾ ਟਾਈਟਲ ਸਰਚ ਕਰਨ, ਜਾਣਕਾਰੀ ਲੈਣ, ਘੋਖ ਕਰਨ, ਘੋਖ ਕਰਨ ਤੋਂ ਬਾਅਦ ਹੀ ਪ੍ਰਾਪਰਟੀ ਦੇ ਕੰਟਰੈਕਟ ਵਿੱਚ ਐਂਟਰ ਕਰਨ।
ਹੂੰ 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 ਜੀ। ਅੱਛਾ, ਇਹ ਵੀ ਇੱਕ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਕੀ ਜ਼ਿਆਦਾਤਰ ਇਹ ਆਪਣੀ ਕਮਿਊਨਿਟੀ ਦੇ ਵਿੱਚ ਇਦਾਂ ਦੇ ਕੇਸਿਸ ਹੁੰਦੇ ਨੇ ਧੋਖਾਧੜੀ ਦੇ, ਫਰਾਡ ਦੇ, ਲਾਟਾਂ ਖਰੀਦਣੀਆਂ ਹੋਣ ਤਾਂ ਪ੍ਰੋਬਲਮ ਆ ਜਾਂਦੀ ਹੈ, ਜਾਂ ਫਿਰ ਬਾਕੀ ਕਮਿਊਨਿਟੀਜ਼ ਦੇ ਵਿੱਚ ਵੀ ਇਹ ਚੀਜ਼ਾਂ ਹੈ?
ਦੇਖੋ, ਮੈਂ ਕੋਈ ਪ੍ਰੋਫਾਈਲਿੰਗ ਨਹੀਂ ਕਰ ਸਕਦਾ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਅਸੀਂ ਇੱਥੇ ਜਿਹਨਾਂ ਨਾਲ ਡੀਲ ਕਰਦੇ ਹਾਂ, ਆਪਣੇ ਪੰਜਾਬੀ ਕਮਿਊਨਿਟੀ ਭਾਰੀ ਗਿਣਤੀ ਦੇ ਵਿੱਚ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚ ਹੈ।
ਹੂੰ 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 ਜੀ ਬਿਲਕੁਲ।
ਜਿਵੇਂ ਟਰੱਕਿੰਗ ਦੇ ਕਾਰੋਬਾਰ ਦੇ ਵਿੱਚ, ਟੈਕਸੀ ਕਾਰੋਬਾਰ ਦੇ ਵਿੱਚ ਆਪਣੀ ਕਮਿਊਨਿਟੀ ਭਾਰੀ ਗਿਣਤੀ ਵਿੱਚ ਹੈ, ਇਸੇ ਤਰ੍ਹਾਂ ਪ੍ਰਾਪਰਟੀ ਦੇ ਕਾਰੋਬਾਰ 'ਚ, ਕੰਸਟਰਕਸ਼ਨ ਦੇ ਕਾਰੋਬਾਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਪਣੀ ਕਮਿਊਨਿਟੀ ਇਨਵੋਲਵ ਹੈ।
ਹੂੰ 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 ਹੂੰ
ਤੇ ਦੂਜੀ ਗੱਲ ਹੈ ਵੀ ਮੈਨੂੰ ਇੱਦਾਂ ਲੱਗਦਾ, ਕੋਈ ਡੇਟਾ ਨਹੀਂ ਹੈ, ਜਿਹੜੀ ਹੋਮ ਓਨਰਸ਼ਿਪ ਹੈ ਜਾਂ ਪ੍ਰਾਪਰਟੀ ਓਨਰਸ਼ਿਪ ਹੈ, ਇਹ ਸਾਡੇ ਵਾਸਤੇ ਇੱਕ ਪ੍ਰਾਈਡ ਦੀ ਗੱਲ ਹੈ।
ਹੂੰ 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 ਜੀ। ਹੂੰ
ਜਦੋਂ ਬਹੁਤ ਵੱਡੇ ਪੱਧਰ ਤੇ ਲੋਕ ਇਸ ਗੱਲ 'ਚ ਇਨਵੋਲਵ ਹੋਣਗੇ, ਆਬਵੀਅਸਲੀ ਲਾਅ ਆਫ ਐਵਰੇਜ ਦੇ ਮੁਤਾਬਕ ਉੱਥੇ ਡਿਸਪਿਊਟਸ ਵੀ ਜ਼ਿਆਦਾ ਹੋਣੇ ਆ।
ਹੂੰ ਜੀ।
ਸੋ ਕਿਉਂਕਿ ਆਪਣੇ ਬੰਦੇ ਪ੍ਰਾਪਰਟੀ ਖਰੀਦਣ ਵੇਚਣ ਵਿੱਚ ਬੜੇ ਰੁਚੀ ਰੱਖਦੇ ਆ ਤੇ ਉਹ 'ਚ ਇਨਵੋਲਵ ਹੈਗੇ ਆ, ਤੇ ਆਬਵੀਅਸਲੀ ਕੁਝ ਲੋਕਾਂ ਨੇ, ਜਿਹੜੇ ਮਾੜੇ ਲੋਕ ਆ, ਉਹਨਾਂ ਨੇ ਆ ਕੇ ਲੋਕਾਂ ਦੀ ਇਸ ਸੁਭਾਅ ਨੂੰ ਐਕਸਪਲੋਇਟ ਕਰਨਾ ਤੇ ਉਹਦੇ ਵਿੱਚ ਇਸ ਤਰ੍ਹਾਂ ਦੇ ਫਰਾਡਲੈਂਟ ਜਿਹੜੀਆਂ ਸੇਲਸ ਜਾਂ ਇਹੋ ਜਿਹੀਆਂ ਜਿਹੜੀਆਂ ਮਿਸਲੀਡਿੰਗ ਸੇਲਸ ਹੋ ਜਾਣੀਆਂ ਸੁਭਾਵਿਕ ਹੈ।
ਹੂੰ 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 ਜੀ। ਹੂੰ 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 ਜੀ।
ਪਰ I do not have any data to say ਵੀ ਸਾਡੀ ਕਮਿਊਨਿਟੀ 'ਚ ਵੱਧ ਹੁੰਦਾ, ਪਰ ਕਿਉਂਕਿ ਇਸ ਇਲਾਕੇ 'ਚ ਆਪਣੀ ਕਮਿਊਨਿਟੀ ਬਹੁਤ ਵੱਡੀ ਪੱਧਰ 'ਤੇ ਹੁੰਦੀ ਆ, ਅਸੀਂ ਉਹਨਾਂ ਨੂੰ ਡੀਲ ਕਰਦੇ ਕਰਕੇ ਸਾਨੂੰ ਲੱਗਦਾ ਵੀ ਕਾਫੀ ਹੱਦ ਤੱਕ ਇਸ ਤਰ੍ਹਾਂ ਦੀਆਂ ਜਿਹੜੀਆਂ ਇਰੈਗੂਲੈਰਿਟੀਜ਼ ਆ ਉਹ ਹੋਈਆਂ, ਧਾਂਦਲੀਆਂ ਹੋਈਆਂ ਪਿੱਛੇ।
ਹੂੰ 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 ਜੀ। ਹੂੰ ਜੀ। ਹੂੰ ਹੂੰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।